ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। I hope ਤੁਹਾਨੂੰ ਜਿਹੜੀਆਂ ਪਿਛਲੀ ਵੀਡੀਓਜ਼ ਬਹੁਤ ਵਧੀਆ ਲੱਗੀਆਂ ਹੋਣਗੀਆਂ ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ, ਬਹੁਤ ਹੀ tasty restaurant style chilli paneer। ਕਿਵੇਂ ਬਣਦਾ ਆ ਇਹ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਕਿਹੜੇ-ਕਿਹੜੇ ਇਹਦੇ ਵਿੱਚ ਇੰਗਰੀਡੀਅੰਟਸ ਪੈਂਦੇ ਆ ਉਹ ਆਪਾਂ ਤੁਹਾਨੂੰ ਨਾਲ-ਨਾਲ ਦੱਸੀ ਜਾਵਾਂਗੇ। ਸਭ ਤੋਂ ਪਹਿਲਾਂ ਮੈਂ ਜਿਹੜਾ ਪਨੀਰ ਲੈ ਲਿਆ, ਇੱਧਰ ਆਪਾਂ ਜਿਹੜਾ ਤੇਲ ਆ ਰਿਫਾਈਨਡ ਯੂਜ਼ ਕਰ ਰਹੇ ਹਾਂ, ਤੁਸੀਂ ਸਰੋਂ ਦਾ ਵੀ ਯੂਜ਼ ਕਰ ਸਕਦੇ ਆ। ਸੋ ਰਿਫਾਈਨਡ ਤੇਲ ਆ ਜਿਹੜਾ ਉਹ ਕੜਾਹੀ ਦੇ ਵਿੱਚ ਪਾ ਕੇ ਆਪਾਂ ਪ੍ਰੀ ਹੀਟ ਹੋਣ ਲਈ ਰੱਖ ਦਿੱਤਾ। ਹੁਣ ਆਪਾਂ ਜਿਹੜਾ ਆ ਥੋੜੀ ਜਿਹੀ ਲਵਾਂਗੇ ਰੈੱਡ ਚਿੱਲੀ, ਉਹਦੇ ਵਿੱਚ ਥੋੜਾ ਜਿਹਾ ਮਿਕਸ ਕਰਾਂਗੇ ਪਾਣੀ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੋਰਨਫਲਾਵਰ, ਯਾਨੀ ਕਿ ਅਰਾਰੋਟ, ਤਾਂ ਕਿ ਜਿਹੜੇ ਆਪਣੇ ਪਨੀਰ ਆ ਉਹ ਬਾਈਂਡ ਹੋ ਜਾਣ। ਇਹਨੂੰ ਮੈਂ ਜਸਟ ਮਿਕਸ ਕਰੂੰਗੀ। ਤੁਸੀਂ ਹੌਲੀ ਹੌਲੀ ਮਿਕਸ ਕਰਿਓ ਤਾਂ ਕਿ ਜਿਹੜਾ ਆਪਣਾ ਪਨੀਰ ਆ ਉਹ ਟੁੱਟੇ ਨਾ। ਤੇ ਇਹਦੇ ਉੱਤੇ ਹੀ ਜਿਹੜਾ ਆਪਾਂ ਰੈੱਡ ਚਿੱਲੀ ਦਾ ਪਾਊਡਰ ਆ ਉਹ ਪਾ ਦਾਂਗੇ। ਤੇ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਚੁੱਕਾ ਆ। ਹੁਣ ਆਪਾਂ ਇਹਦੇ ਵਿੱਚ ਇਹਨੂੰ ਡੀਪ ਫਰਾਈ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਤੁਹਾਡੀ ਰੈਸਪੀ ਬਣ ਜੂਗੀ ਤੇ ਬਹੁਤ ਹੀ ਸਵਾਦ, ਜਿਵੇਂ ਦਾ ਆਪਾਂ Chilli paneer restaurant 'ਤੇ ਜਾ ਕੇ ਖਾਂਦੇ ਆ, ਸੇਮ ਉੱਦਾਂ ਦਾ ਬਣੂਗਾ ਜੇਕਰ ਤੁਸੀਂ ਇਹ ਤਰੀਕੇ ਇਸਤੇਮਾਲ ਕਰੋਗੇ। ਜ਼ਿਆਦਾ ਨਹੀਂ ਇਹਨੂੰ ਕੁੱਕ ਕਰਨਾ, ਬਸ ਨੋਰਮਲ ਜਿਹਾ ਜਿਹੜਾ, ਕਿਉਂਕਿ ਆਪਣਾ ਆਇਲ ਪਹਿਲੇ ਹੀ ਜਿਹੜਾ ਪ੍ਰੀ ਹੀਟ ਕੀਤਾ ਹੋਇਆ ਸੀ। ਸੋ ਇਹਨੂੰ ਨੋਰਮਲ ਜਿਹੜਾ ਇਹਦੇ ਵਿੱਚ ਰੋਸਟ ਕਰਕੇ ਥੋੜਾ ਜਿਹਾ ਤੇ ਆਪਾਂ ਪਨੀਰ ਨੂੰ ਜਿਹੜਾ ਕੱਢ ਲਾਂਗੇ। ਜਿਹੜਾ ਆਪਣਾ ਪਨੀਰ ਆ ਉਹ ਕ੍ਰਿਸਪੀ ਹੋ ਗਿਆ ਆ। ਤੇ ਹੁਣ ਆਪਾਂ ਜਿਹੜਾ ਬਾਕੀ ਦਾ ਵੀ ਆ ਲਓ ਵੀ, ਆਪਾਂ ਆਇਲ ਜਿਹੜਾ ਐਕਸਟਰਾ ਸੀ ਉਹ ਕੱਢ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ, ਮੈਂ ਕੱਟ ਲਿਆ ਸੀ। ਅਦਰਕ ਲਸਣ ਨਾਲ ਹੀ ਜਿਹੜਾ ਤੁਹਾਡਾ ਫਲੇਵਰ ਹੈ ਉਹ ਵਧੀਆ ਆਉਣਾ ਆ। ਬਰਾਊਨ ਕਰ ਲੈਣਾ ਇਹਨੂੰ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆ ਚੌਪਡ ਕੀਤਾ ਹੋਇਆ ਪਿਆਜ਼, ਹਰੀ ਸ਼ਿਮਲਾ ਮਿਰਚ ਤੇ ਲਾਲ ਸ਼ਿਮਲਾ ਮਿਰਚ ਜਿਹੜੀ ਆ ਐਡ ਕਰ ਦੇਣੀ ਹੈ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਤੇਲ ਪਾਇਆ, ਅਦਰਕ ਲਸਣ ਪਾਇਆ, ਕਲੀਆਂ ਕੀਤੇ ਹੋਏ ਪਿਆਜ਼ ਪਾਏ, ਹਰੀ ਸ਼ਿਮਲਾ ਮਿਰਚ ਪਾਈ ਤੇ ਲਾਲ ਸ਼ਿਮਲਾ ਮਿਰਚ ਪਾਈ। ਜੇ ਤੁਹਾਡੇ ਕੋਲ ਲਾਲ ਸ਼ਿਮਲਾ ਮਿਰਚ ਨਹੀਂ ਹੈਗੀ ਤਾਂ ਕੋਈ ਚੱਕਰ ਨਹੀਂ, ਤੁਸੀਂ ਇਕੱਲੀ ਹਰੀ ਸ਼ਿਮਲਾ ਮਿਰਚ ਵੀ ਪਾ ਸਕਦੇ ਆ ਤੇ ਪਿਆਜ਼ ਵੀ ਪਾ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੌਸ। ਕਿਹੜੀ ਕਿਹੜੀ ਸੌਸ ਐਡ ਹੋਣੀ ਆ ਉਹ ਆਪਾਂ ਤੁਹਾਨੂੰ ਦੱਸਦੇ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਜਿਹੜੀ ਆ ਗ੍ਰੀਨ ਚਿੱਲੀ ਐਡ ਕਰਾਂਗੇ। ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੋਇਆ ਸੌਸ। ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੈਚਅਪ। ਇਹਨੂੰ ਕਰਾਂਗੇ ਮਿਕਸ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਾਲਟ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਜਿਹੜਾ ਹੈ ਸਾਲਟ ਪਾ ਦਾਂਗੇ। ਥੋੜੀ ਜਿਹੀ ਆਪਾਂ ਇਹਦੇ ਵਿੱਚ ਰੈੱਡ ਚਿੱਲੀ ਪਾ ਦਾਂਗੇ, ਕਿਉਂਕਿ ਆਪਾਂ ਪਹਿਲਾਂ ਵੀ ਜਿਹੜੀ ਰੈੱਡ ਚਿੱਲੀ ਆ ਉਹ ਪਾਈ ਸੀ ਜਦੋਂ ਆਪਾਂ ਪਨੀਰ ਸੌਟੇ ਕੀਤਾ। ਸੋ ਥੋੜੀ ਜਿਹੀ ਰੈੱਡ ਰੈੱਡ ਚਿੱਲੀ ਪਾ ਦਾਂਗੇ ਤੇ ਇਹਨੂੰ ਕਰ ਦਾਂਗੇ ਮਿਕਸ। ਥੋੜਾ ਜਿਹਾ ਆਪਾਂ ਇਹਦੇ 'ਚ ਐਡ ਕਰ ਦਾਂਗੇ ਵਿਨੇਗਰ, ਜਾਣੀ ਕਿ ਸਿਰਕਾ। ਤੇ ਥੋੜਾ ਜਿਹਾ ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਪਾਣੀ।
ਜੇ ਤੁਸੀਂ ਜ਼ਿਆਦਾ ਗ੍ਰੇਵੀ ਰੱਖਣੀ ਆ, ਥੋੜਾ ਜਿਹਾ ਤੁਸੀਂ ਜ਼ਿਆਦਾ ਪਾਣੀ ਐਡ ਕਰ ਸਕਦੇ ਆ। ਜੇ ਤੁਸੀਂ ਇਹਨੂੰ ਡਰਾਈ ਰੱਖਣਾ ਆ ਤਾਂ ਤੁਸੀਂ ਇਹਦੇ ਵਿੱਚ ਪਾਣੀ ਘੱਟ ਯੂਜ਼ ਕਰਨਾ। ਇਹਦੀ ਗ੍ਰੇਵੀ ਥਿਕ ਕਰਨ ਲਈ ਆਪਾਂ ਜਿਹੜਾ ਆ ਅਰਾਰੋਟ ਦੁਬਾਰਾ ਲਵਾਂਗੇ, ਉਹਦੇ 'ਚ ਕਰਾਂਗੇ ਐਡ ਪਾਣੀ, ਉਹਨੂੰ ਕਰਾਂਗੇ ਮਿਕਸ। ਉਹਦਾ ਪਤਲਾ ਜਿਹਾ ਇਦਾਂ ਮਿਸ਼ਰਣ ਬਣਾ ਕੇ ਆਪਾਂ ਕਰ ਦਾਂਗੇ ਇਹਦੇ 'ਚ ਐਡ, ਤਾਂ ਕਿ ਜਿਹੜੀ ਆਪਣੀ ਗ੍ਰੇਵੀ ਆ ਉਹ ਥਿਕ ਹੋ ਜਾਏ। ਗ੍ਰੇਵੀ ਤੁਸੀਂ ਹੁਣ ਦੇਖ ਸਕਦੇ ਆ ਆਪਣੀ ਥਿਕ ਹੋਣੀ ਸਟਾਰਟ ਹੋ ਗਈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਆਪਾਂ ਪਨੀਰ ਪਹਿਲਾਂ ਜਿਹੜਾ ਆ ਆਇਲ ਦੇ ਵਿੱਚ ਤਲ ਲਿਆ ਸੀ, ਹੁਣ ਉਹ ਸਾਰਾ ਪਨੀਰ ਐਡ ਕਰ ਦਾਂਗੇ। ਤਾਂ ਇਹਨੂੰ ਕਰ ਦਾਂਗੇ ਦੁਬਾਰਾ ਮਿਕਸ। ਤੁਸੀਂ ਦੇਖ ਸਕਦੇ ਆ ਵੀ ਕਿੰਨਾ ਸੋਹਣਾ ਕਲਰ ਆਇਆ Chilli paneer ਦਾ, ਜਮਾ ਰੈਸਟੋਰੈਂਟ ਸਟਾਈਲ ਲੱਗ ਰਹੀ ਆ। ਇਹਦੇ ਉੱਤੇ ਤੁਸੀਂ ਸਪਰਿੰਗ ਅਨੀਅਨ ਵੀ ਪਾ ਸਕਦੇ ਆ, ਉਹਦੇ ਨਾਲ ਜਿਹੜਾ ਕੀ ਆ ਡਿਸ਼ ਹੋਰ ਵੀ ਜ਼ਿਆਦਾ ਸੋਹਣੀ ਲੱਗਣ ਲੱਗ ਜੂਗੀ। ਤੁਸੀਂ ਦੇਖੋ ਹੁਣ ਆਪਾਂ ਇਹਦੇ 'ਚ ਪਨੀਰ ਐਡ ਕੀਤਾ ਤੇ ਆਪਣਾ ਪਨੀਰ ਜਮਾ ਵੀ ਟੁੱਟਿਆ ਨਹੀਂ ਹੈਗਾ। ਇਸ ਕਰਕੇ ਨਹੀਂ ਟੁੱਟਿਆ ਕਿਉਂਕਿ ਇਹਨੂੰ ਆਪਾਂ ਪਹਿਲਾਂ ਕੌਰਨਫਲਾਵਰ ਪਾ ਕੇ ਮਿਕਸ ਕਰ ਲਿਆ ਸੀ ਤੇ ਜਿਹੜਾ ਆਪਣਾ ਪਨੀਰ ਆ ਉਹ ਕਰੰਚੀ ਹੋ ਗਿਆ। ਹੁਣ ਇਹਨੂੰ ਥੋੜਾ ਜਿਹਾ ਸੇਕ ਲਵਾ ਕੇ ਤੇ ਆਪਾਂ ਥੱਲੇ ਲਾ ਲਾਂਗੇ ਤੇ ਜਿਹੜੀ ਆਪਣੀ Cheese chilli ਆ ਉਹ ਰੈਡੀ ਹੋ ਗਈ ਆ। ਤੇ ਹੁਣ ਆਪਾਂ ਪਾਪਾ ਜੀ ਨੂੰ ਜਿਹੜਾ ਪਲੇਟ ਦੇ ਵਿੱਚ ਪਾ ਕੇ ਟੇਸਟ ਕਰਾਵਾਂਗੇ ਤੇ ਉਹਨਾਂ ਤੋਂ ਰਿਵਿਊ ਲਵਾਂਗੇ ਕਿ ਉਹਨਾਂ ਨੂੰ ਪਸੰਦ ਆਈ ਕਿ ਨਹੀਂ ਪਸੰਦ ਆਈ। ਤੁਹਾਨੂੰ ਰਿਵਿਊ ਦੇਣਗੇ। ਪਾਪਾ ਮਾਈਕ ਲਾ ਲਓ ਕਿ ਚਿੱਲੀ ਕਿੱਦਾਂ ਦੀ ਬਣੀ ਆ। ਪਾ ਦਾਂ ਸੌਸ?
ਹਾਂ। ਲਓ ਜੀ, ਅੱਜ ਬੱਚਿਆਂ ਨੇ ਬਣਾਈ ਹੈ Cheese chilli ਤੇ ਆਪਾਂ ਖਾ ਕੇ ਦੇਖਦੇ ਹਾਂ ਵੀ ਕਿੰਨੇ ਕੁ ਟੇਸਟੀ ਹੈ, ਬਾਜ਼ਾਰ ਨਾਲੋਂ ਫਰਕ ਹੈ ਕਿ ਵੈਸੀ ਹੈ।
ਬੇਟਾ, ਬਹੁਤ ਵਧੀਆ, ਬਾਜ਼ਾਰ ਨਾਲੋਂ ਕਿਤੇ ਟੇਸਟੀ ਹੈ, ਬਹੁਤ ਸਵਾਦ ਹੈ। ਤੁਸੀਂ ਵੀ ਇਸ ਜਗ੍ਹਾ ਵੀਡੀਓ ਦੇਖ ਕੇ ਤੇ ਰੈਸਪੀ ਦੇਖ ਕੇ ਤਿਆਰ ਕਰੋ ਤੇ ਘਰੇ ਬਣਾ ਕੇ Cheese chilli ਖਾਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਲਾਈਕ ਤੇ ਸ਼ੇਅਰ ਕਰੋ।
ਪਾਪਾ ਨੇ thank you ਕਰ ਦਿੱਤਾ ਤੇ ਪਾਪਾ ਨੂੰ Cheese chilli ਆ ਜਿਹੜੀ ਬਹੁਤ ਵਧੀਆ ਲੱਗੀ ਆ। I hope recipe ਤੁਹਾਨੂੰ ਵੀ ਵਧੀਆ ਲੱਗੀ ਹੋਊਗੀ ਤੇ ਸੌਖੇ ਤਰੀਕੇ ਨਾਲ ਸਮਝ ਆ ਗਈ ਹੋਊਗੀ। ਜੇਕਰ ਸਮਝ ਲੱਗ ਗਈ ਤਾਂ ਬਣਾ ਕੇ ਜ਼ਰੂਰ ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਰੈਸਪੀ ਕਿੱਦਾਂ ਲੱਗਦੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਗੁੱਡ ਨਾਈਟ, ਬਾਏ।